ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। BK Knitting Design 'ਚ ਤੁਹਾਡਾ ਸਵਾਗਤ ਹੈ। ਫਰੈਂਡਸ, ਜਿਹੜਾ ਡਿਜ਼ਾਈਨ ਅੱਜ ਆਪਾਂ ਬਣਾਵਾਂਗੇ, ਇਹ ਡਿਜ਼ਾਈਨ ਤੁਸੀਂ ਆਪਣੀ ਕੋਟੀ, ਜੈਕਟ, ਸਵੈਟਰ, ਬੱਚਿਆਂ ਦੇ ਸਵੈਟਰ, ਕਿਸੇ ਪ੍ਰੋਜੈਕਟ ਤੇ ਵੀ ਇਹਨੂੰ ਪਾ ਸਕਦੇ ਹੋ। ਹਰ ਇੱਕ ਤੇ ਬਣ ਕੇ ਬਹੁਤ ਪਿਆਰਾ ਲੱਗਦਾ ਇਹ ਡਿਜ਼ਾਈਨ। ਤੇ ਫਰੈਂਡਸ, ਬਣਾਉਣ 'ਚ ਵੀ ਬਹੁਤ ਆਸਾਨ ਹੈ। ਜੇ ਤੁਸੀਂ ਨਵੀਂ ਨਵੀਂ ਬੁਣਾਈ ਕਰਨੀ ਸ਼ੁਰੂ ਕੀਤੀ ਹੈ ਤੇ ਇਹ ਡਿਜ਼ਾਈਨ ਨੂੰ ਬੜੀ ਆਸਾਨੀ ਨਾਲ ਬਣਾ ਲਓਗੇ। ਇਹ ਡਿਜ਼ਾਈਨ ਨੂੰ ਬਣਾਉਣ ਲਈ ਸਾਨੂੰ 5-5 ਦੇ ਹਿਸਾਬ ਨਾਲ ਕੁੰਡੇ ਲੈਣੇ ਆ ਤੇ 2 ਕੁੰਡੇ ਐਕਸਟਰਾ ਲੈਣੇ ਆ। 6 ਸਲਾਈਆਂ ਦਾ ਫਰੈਂਡਸ ਆਪਣਾ ਇਹ ਡਿਜ਼ਾਈਨ ਹੈ। ਚਲੋ ਹੁਣ ਆਪਾਂ ਡਿਜ਼ਾਈਨ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਿੱਧੀ ਸਾਈਡ ਤੋਂ ਡਿਜ਼ਾਈਨ ਦੀ ਪਹਿਲੀ ਸਿਲਾਈ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰ ਲੈਣਾ। ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੀ ਸਾਈਡ ਤੋਂ ਪੂਰੀ ਸਿੱਧੀ ਸਿੱਧੀ ਬਣਾ ਕੇ ਕੰਪਲੀਟ ਕਰਨੀ ਹੈ। ਫਰੈਂਡਸ, ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਬੈਲ ਆਈਕਨ ਦਾ ਬਟਨ ਵੀ ਜ਼ਰੂਰ ਦਬਾਉਣਾ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਸਿੱਧੀ ਸਾਈਡ ਤੋਂ ਡਿਜ਼ਾਈਨ ਦੀ ਪਹਿਲੀ ਸਿਲਾਈ ਬਣ ਕੇ ਆਪਣੀ ਕੰਪਲੀਟ ਹੈ। ਹੁਣ ਆਪਾਂ ਉਲਟੀ ਸਾਈਡ ਤੇ ਆ ਡਿਜ਼ਾਈਨ ਦੀ ਦੂਸਰੀ ਸਿਲਾਈ, ਡਿਜ਼ਾਈਨ ਦੀ ਦੂਸਰੀ ਸਿਲਾਈ ਪੂਰੀ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਨੀ ਹੈ। ਤੀਸਰੀ ਸਿਲਾਈ ਤੇ ਫਰੈਂਡਸ ਫਿਰ ਆਪਣਾ ਡਿਜ਼ਾਈਨ ਬਣਨਾ। ਡਿਜ਼ਾਈਨ ਦੀ ਦੂਸਰੀ ਸਿਲਾਈ ਬਣ ਕੇ ਆਪਣੀ ਕੰਪਲੀਟ ਹੈ। ਹੁਣ ਆਪਾਂ ਡਿਜ਼ਾਈਨ ਦੀ ਤੀਸਰੀ ਸਿਲਾਈ ਸਿੱਧੀ ਸਾਈਡ ਤੇ ਹੁਣ ਆਪਣਾ ਡਿਜ਼ਾਈਨ ਬਣਨਾ। ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰ ਲੈਣਾ, ਧਾਗਾ ਆਪਣੇ ਵੱਲ ਕੀਤਾ। ਜਿਹੜੇ ਅਗਲੇ ਦੋ ਕੁੰਡੇ ਆ ਇਹਨਾਂ ਨੂੰ ਇਕੱਠੇ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਲੈਣਾ, ਧਾਗਾ ਆਪਣੀ ਸਾਈਡ ਹੀ ਰੱਖਣਾ। ਫਿਰ ਜਿਹੜਾ ਅਗਲਾ ਕੁੰਡਾ, ਇਹ ਇੱਕ ਕੁੰਡੇ ਦੇ ਆਪਾਂ ਤਿੰਨ ਕੁੰਡੇ ਬਣਾ ਲੈਣੇ ਆ। ਫਿਰ ਜਿਹੜੇ ਅਗਲੇ ਦੋ ਕੁੰਡੇ ਆ, ਦੋ ਕੁੰਡਿਆਂ ਨੂੰ ਇਕੱਠੇ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਲੈਣਾ। ਫਰੈਂਡਸ, ਇਹ ਪੰਜ ਕੁੰਡਿਆਂ ਨੂੰ ਆਪਾਂ ਪੂਰੀ ਸਿਲਾਈ 'ਚ ਰਿਪੀਟ ਕਰਨਾ। ਇੱਧਰ ਇੱਕ ਕੁੰਡਾ ਆਪਣਾ ਇੱਥੇ ਘਟਿਆ, ਇੱਕ ਇੱਥੇ, ਇੱਥੇ ਆਪਣੇ ਦੋ ਕੁੰਡੇ ਵੱਧ ਗਏ। ਕੁੰਡੇ ਆਪਣੇ ਨਾਲੋਂ ਨਾਲ ਬਰਾਬਰ ਹੋ ਜਾਣੇ ਆ। ਦੋ ਕੁੰਡੇ ਇਕੱਠੇ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਲੈਣਾ। ਫਿਰ ਜਿਹੜਾ ਅਗਲਾ ਕੁੰਡਾ, ਆਪਾਂ ਇੱਕ ਕੁੰਡੇ ਦੇ ਤਿੰਨ ਕੁੰਡੇ ਬਣਾ ਲੈਣੇ ਆ। ਫਿਰ ਜਿਹੜੇ ਅਗਲੇ ਦੋ ਕੁੰਡੇ ਆ, ਅਗਲੇ ਦੋ ਕੁੰਡਿਆਂ ਨੂੰ ਇਕੱਠੇ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਲੈਣਾ। ਇਹ ਪੰਜ ਕੁੰਡਿਆਂ ਨੂੰ ਫਰੈਂਡਸ ਪੂਰੀ ਸਿਲਾਈ 'ਚ ਆਪਾਂ ਬਾਰ-ਬਾਰ ਰਿਪੀਟ ਕਰਨਾ।
ਇਹ ਜਿਹੜਾ ਲਾਸਟ ਵਾਲਾ ਕੁੰਡਾ, ਇਹਨੂੰ ਆਪਾਂ ਸਿੱਧਾ ਬੁਣ ਲਾਂਗੇ। ਹੁਣ ਆਪਾਂ ਡਿਜ਼ਾਈਨ ਦੀ ਚੌਥੀ ਸਿਲਾਈ ਉਲਟੀ ਸਿਲਾਈ ਤੇ ਆ। ਡਿਜ਼ਾਈਨ ਦੀ ਚੌਥੀ ਸਿਲਾਈ ਪੂਰੀ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਨੀ ਹੈ। ਡਿਜ਼ਾਈਨ ਦੀ ਚੌਥੀ ਸਿਲਾਈ ਬਣ ਕੇ ਆਪਣੀ ਕੰਪਲੀਟ ਹੈ। ਹੁਣ ਆਪਾਂ ਡਿਜ਼ਾਈਨ ਦੀ ਪੰਜਵੀਂ ਸਿਲਾਈ ਤੇ ਆ। ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰ ਲੈਣਾ। ਜਿਹੜੇ ਅਗਲੇ ਦੋ ਕੁੰਡੇ ਆ, ਇਹ ਦੋ ਕੁੰਡਿਆਂ ਨੂੰ ਸਿੱਧਾ ਬੁਣ ਲੈਣਾ। ਜਿਹੜਾ ਇਹ ਸੈਂਟਰ ਵਾਲਾ ਕੁੰਡਾ, ਇਹਨੂੰ ਆਪਾਂ ਬਿਨਾਂ ਬੁਣੇ ਉਤਾਰ ਲੈਣਾ। ਫਿਰ ਅਗਲੇ ਦੋ ਕੁੰਡੇ ਸਿੱਧੇ। ਫਰੈਂਡਸ, ਇਹ ਜਿਹੜੇ ਪੰਜ ਕੁੰਡੇ ਆ, ਇਹਨਾਂ ਨੂੰ ਆਪਾਂ ਪੂਰੀ ਸਿਲਾਈ 'ਚ ਰਿਪੀਟ ਕਰਨਾ। ਦੋ ਕੁੰਡੇ ਸਿੱਧੇ, ਫਿਰ ਇਹ ਜਿਹੜਾ ਅਗਲਾ ਕੁੰਡਾ, ਇਹਨੂੰ ਬਿਨਾਂ ਬੁਣੇ ਉਤਾਰ ਲੈਣਾ। ਇੱਥੇ ਆਪਣੇ ਚਾਰ ਕੁੰਡੇ ਸਿੱਧੇ ਆ ਜਾਣੇ ਆ। ਡਿਜ਼ਾਈਨ ਦੀ ਪੰਜਵੀਂ ਸਿਲਾਈ ਬਣ ਕੇ ਆਪਣੀ ਕੰਪਲੀਟ ਹੈ। ਹੁਣ ਆਪਾਂ ਡਿਜ਼ਾਈਨ ਦੀ ਛੇਵੀਂ ਸਿਲਾਈ ਉਲਟੀ ਸਿਲਾਈ ਤੇ ਆ। ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰ ਲੈਣਾ। ਡਿਜ਼ਾਈਨ ਦੀ ਛੇਵੀਂ ਸਿਲਾਈ ਪੂਰੀ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਨੀ ਹੈ। ਫਰੈਂਡਸ, ਪੂਰੇ ਡਿਜ਼ਾਈਨ ਦੇ ਵਿੱਚ ਜਿਹੜੀਆਂ ਉਲਟੀਆਂ ਸਿਲਾਈਆਂ ਨੇ, ਉਲਟੀ ਸਾਈਡ ਤੋਂ ਉਲਟੀਆਂ ਉਲਟੀਆਂ ਬਣਨੀਆਂ। ਬਹੁਤ ਸੌਖਾ ਡਿਜ਼ਾਈਨ ਹੈ, ਫਟਾਫਟ ਬਣ ਜਾਂਦਾ ਇਹ ਡਿਜ਼ਾਈਨ। ਤੁਸੀਂ ਇਹਨੂੰ ਇੱਕ ਟਰਾਈ ਜ਼ਰੂਰ ਕਰਨਾ, ਬਣ ਕੇ ਵੀ ਬਹੁਤ ਪਿਆਰਾ ਲੱਗਦਾ ਇਹ ਡਿਜ਼ਾਈਨ। 6 ਸਿਲਾਈਆਂ ਆਪਣੀਆਂ ਬਣ ਕੇ ਕੰਪਲੀਟ ਹੈ। ਹੁਣ ਆਪਾਂ ਫਿਰ ਇੱਥੋਂ ਰਿਪੀਟ ਪੈਟਰਨ ਸ਼ੁਰੂ ਕਰਾਂਗੇ। ਜਿਵੇਂ ਬਾਰਡਰ ਬਣਾਉਣ ਤੋਂ ਬਾਅਦ ਦੋ ਸਿਲਾਈਆਂ ਆਪਾਂ ਸਿੱਧੀਆਂ ਪਾਈਆਂ ਸੀ, ਸਿੱਧੀ ਉਲਟੀ, ਫਿਰ ਇੱਥੇ ਸਿੱਧੀ ਉਲਟੀ ਆਏਗੀ, ਫਿਰ ਤੀਸਰੀ ਸਿਲਾਈ ਤੇ ਆਪਣਾ ਡਿਜ਼ਾਈਨ ਬਣੇਗਾ। ਇਹਨਾਂ 6 ਸਿਲਾਈਆਂ ਨੂੰ ਆਪਾਂ ਬਾਰ-ਬਾਰ ਇਸ ਤਰ੍ਹਾਂ ਰਿਪੀਟ ਕਰੀ ਜਾਣਾ। ਮੇਰੀ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।